ਦੋਸਤੋ, ਕਿਸੇ ਸਿਆਣੇ ਨੇ ਬੁਢਾਪੇ ਵਿੱਚ ਵੀ ਹੈਲਦੀ ਰਹਿਣ ਦਾ ਇੱਕ ਫਾਰਮੂਲਾ ਕੱਢਿਆ ਆ, ਜਿਹਨੂੰ ਬੋਲਦੇ ਆ SHIELD, S H I E L D। S means sleep, ਘੱਟੋ ਘੱਟ ਸੱਤ ਤੋਂ ਅੱਠ ਘੰਟੇ ਡੇਲੀ ਸਲੀਪ ਲਓ। H means how to handle stress, ਤੁਸੀਂ ਆਪਣੀ ਸਟ੍ਰੈਸ ਨੂੰ ਕਿਵੇਂ ਮੈਨੇਜ ਕਰਦੇ ਹੋ। ਦੋਸਤੋ, ਜਿੰਨੀ ਜ਼ਿਆਦਾ ਸਟ੍ਰੈਸ ਲਵਾਂਗੇ, ਉਨੀ ਜ਼ਿਆਦਾ ਸਾਡੀ ਬਾਡੀ ਵਿੱਚ ਪ੍ਰੋਬਲਮਸ ਆ ਜਾਂਦੀਆਂ ਆ। ਸ਼ੂਗਰ ਦੇ ਆਉਣ ਦਾ ਕਾਰਨ ਹੀ ਸਟ੍ਰੈਸ ਹੈ। ਬੀਪੀ ਵਧਣਾ, ਘਟਣਾ, ਵਧਣਾ, ਸਾਰਾ ਸਟ੍ਰੈਸ ਦੀ ਪ੍ਰੋਬਲਮ ਹੈ। ਆਪਣੇ ਸਟ੍ਰੈਸ ਨੂੰ ਮੈਨੇਜ ਕਰਨਾ ਸਿੱਖੋ। ਆਈ ਮੀਨ ਇੰਟਰੈਕਸ਼ਨ, ਜਿੱਦਾਂ ਮੈਂ ਹੁਣ ਤੁਹਾਡੇ ਨਾਲ ਇੰਟਰੈਕਟ ਕਰ ਰਿਹਾ, ਐਦਾਂ ਸਾਰੇ ਸੋਸ਼ਲਾਈਜ਼ ਹੋਵੋ ਤੇ ਆਪਣੇ ਆਸੇ-ਪਾਸੇ ਦੀਆਂ ਜਿਹੜੀਆਂ ਸੋਸ਼ਲ ਚੀਜ਼ਾਂ ਉਹਨੂੰ ਡਿਸਕਸ ਕਰਿਆ ਕਰੋ। ਅਗਲਾ ਲੈਟਰ ਹੈ ਈ, ਐਕਸਰਸਾਈਜ਼, ਸਭ ਤੋਂ important. Every day you do exercise. ਜਿੰਨੀ ਜ਼ਿਆਦਾ ਤੁਸੀਂ ਵਧੀਆ ਡੇਲੀ ਐਕਸਰਸਾਈਜ਼ ਕਰੋਗੇ, ਤੁਹਾਡੇ ਮਸਲ ਉਨੇ ਸਟਰੋਂਗ ਰਹਿਣਗੇ। ਜ਼ਰੂਰੀ ਨਹੀਂ ਜਿਮ, ਤੁਸੀਂ ਅਹ, ਕਿਸੇ ਗਰਾਊਂਡ 'ਚ ਜਾ ਕੇ ਰਨਿੰਗ ਕਰ ਲਓ, ਵਾਕਿੰਗ ਕਰ ਲਓ, ਕੋਈ ਗੇਮ ਖੇਡ ਲਓ, ਫੁੱਟਬਾਲ ਖੇਡ ਲਓ, ਟੈਨਿਸ ਖੇਡ ਲਓ। Do exercise, move your body. Letter L, learn learn every day. Daily ਕੁਛ ਨਾ ਕੁਛ ਲਰਨ ਕਰਿਆ ਕਰੋ। ਜਿਵੇਂ ਕਿ ਮੈਂ ਅ, ਹੁਣ ਵੀਡੀਓ ਐਡੀਟਿੰਗ ਦੀ ਲਰਨ ਕਰ ਰਿਹਾ ਕਿ ਕਿਵੇਂ ਐਡਿਟ ਕਰਨਾ ਹੈ। ਕੁਛ ਨਾ ਕੁਛ ਟੈਕਨੋਲੋਜੀ ਦਾ, ਕਿਉਂਕਿ ਟੈਕਨੋਲੋਜੀ ਹਰ ਛੇ ਮਹੀਨੇ ਬਾਅਦ ਚੇਂਜ ਹੋ ਰਹੀ ਹੈ। ਛੇ ਮਹੀਨੇ ਤਾਂ ਮੈਂ ਜ਼ਿਆਦਾ ਕਹਿ ਤਾ, ਬਹੁਤ ਹੀ ਜਲਦੀ ਕੁਇਕਲੀ ਚੇਂਜ ਹੋ ਰਹੀ ਹੈ, ਤਾਂ ਕੁਛ ਨਾ ਕੁਛ ਜ਼ਰੂਰ ਲਰਨ ਕਰੋ ਤੇ ਅਪ ਟੂ ਡੇਟ ਰਹੋ। ਅਗਲਾ ਲੈਟਰ ਹੈ ਡੀ। ਡੀ ਹੈ ਕਿ ਡਾਈਟ। ਆਪਣੀ ਡਾਈਟ ਨੂੰ ਬੈਲੈਂਸ ਕਰੋ। ਅ, ਇਹਨੂੰ ਆਪਾਂ ਗਾਰਬੇਜ ਨਾ ਸਮਝੀਏ, ਸਾਰਾ ਕੁਝ ਨਾ ਸੁੱਟੀ ਜਾਈਏ ਪੇਟ ਦੇ ਵਿੱਚ। ਬੈਲੈਂਸ ਕਰਕੇ ਡਾਈਟ, ਘੱਟ ਕਾਰਬਸ ਲਓ, ਵਧੀਆ ਪ੍ਰੋਟੀਨ ਵਾਲੀ ਡਾਈਟ ਲਓ, ਜ਼ਿਆਦਾ ਤੋਂ ਜ਼ਿਆਦਾ ਵੈਜੀਟੇਬਲਸ ਤੇ ਫਰੂਟ ਆਪਣੀ ਡਾਈਟ ਦੇ ਵਿੱਚ ਐਡ ਕਰੋ। ਤੇ ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹੋ ਜਿਹੀ ਇਨਫੋਰਮੇਸ਼ਨ ਵਾਸਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਤੇ ਅਗਲੀ ਵਾਰੀ ਫਿਰ ਮਿਲਦੇ ਆ ਨਵੀਂ ਇਨਫੋਰਮੇਸ਼ਨ ਦੇ ਨਾਲ।